ਸਾਡੇ ਮਾਨ ਬਾਈ Amrit Maan ਨੇ ਇੱਕ ਛੋਟਾ ਜਿਹਾ ਗਾਣਾ ਲਿਖਿਆ ਤੁਹਾਡੇ ਲਈ। ਜੇ ਤੁਹਾਨੂੰ ਪਸੰਦ ਆਇਆ ਤੇ ਵੀਰੇ ਆਪਣੇ ਕਮੈਂਟ, ਆਪਣੇ ਵਿਊ ਜ਼ਰੂਰ ਦਿਓ। ਲੋ, ਤੁਹਾਡੇ ਸਾਹਮਣੇ ਪੇਸ਼ ਆ। ਹਾਂਜੀ ਬਾਈ ਮਾਨ।
ਹੋ ਗੇੜਾ ਐਮ ਸੀ ਐਮ ਦਾ ਲਾਈਏ ਸ਼ਾਮ ਨੂੰ, ਗੇੜੀ ਰੂਟ ਵੀ ਜਾਈਏ। ਗੇੜਾ ਐਮ ਸੀ ਐਮ ਦਾ ਲਾਈਏ ਸ਼ਾਮ ਨੂੰ, ਗੇੜੀ ਰੂਟ ਵੀ ਜਾਈਏ। ਫੇਰ ਕਲੱਬ ਦਾ ਫੇਰਾ ਪਾਈਏ, ਨਾਲ ਕੁਆਰੀ ਹੁੰਦੀ ਆ। ਰੱਬ ਨੀ ਰਹਿੰਦਾ ਯਾਦ ਜੇਬ ਜਦੋਂ ਭਾਰੀ ਹੁੰਦੀ ਆ। ਰੱਬ ਨੀ ਰਹਿੰਦਾ ਯਾਦ ਜੇਬ ਜਦੋਂ ਭਾਰੀ ਹੁੰਦੀ ਆ। ਬੇਲੀ ਰੋਜ਼ ਮੇਰੇ ਪੈਗ ਲਾਉਂਦੇ, ਖਾਣ ਨੂੰ ਮੁਰਗਾ ਨਾਲ ਬਣਾਉਂਦੇ। ਬੇਲੀ ਰੋਜ਼ ਮੇਰੇ ਪੈਗ ਲਾਉਂਦੇ, ਖਾਣ ਨੂੰ ਮੁਰਗਾ ਨਾਲ ਬਣਾਉਂਦੇ। ਪੀ ਕੇ ਸਹੇਲੀ ਦੇ ਘਰ ਜਾਣਾ, ਅੜੀ ਕਰਾਰੀ ਹੁੰਦੀ ਆ। ਰੱਬ ਨੀ ਰਹਿੰਦਾ ਯਾਦ ਜੇਬ ਜਦੋਂ ਭਾਰੀ ਹੁੰਦੀ ਆ। ਰੱਬ ਨੀ ਰਹਿੰਦਾ ਯਾਦ ਜੇਬ ਜਦੋਂ ਭਾਰੀ ਹੁੰਦੀ ਆ। ਸ਼ੀਸ਼ੇ ਲੈਂਸਰ ਦੇ ਵੀ ਕਾਲੇ, ਰੋਕਦੇ ਨਿਤ ਟਰੈਫਿਕ ਵਾਲੇ। ਸ਼ੀਸ਼ੇ ਲੈਂਸਰ ਦੇ ਵੀ ਕਾਲੇ, ਰੋਕਦੇ ਨਿਤ ਟਰੈਫਿਕ ਵਾਲੇ। ਖੈੜਾ ਦੋ ਸੌ ਦੇ ਕੇ ਛੁੱਟਦਾ, ਫੀਸ ਸਰਕਾਰੀ ਹੁੰਦੀ ਆ। ਰੱਬ ਨੀ ਰਹਿੰਦਾ ਯਾਦ ਜੇਬ ਜਦੋਂ ਭਾਰੀ ਹੁੰਦੀ ਆ। ਰੱਬ ਨੀ ਰਹਿੰਦਾ ਯਾਦ ਜੇਬ ਜਦੋਂ ਭਾਰੀ ਹੁੰਦੀ ਆ।